ਇਹ ਬੀਜ ਕਿਸ ਤਰ੍ਹਾਂ ਤਿਆਰ ਕੀਤਾ ਸੀਗਾ?
ਇਹ ਕਿਸ ਤਰ੍ਹਾਂ ਤਾਂ ਜੀ ਇੱਕੋ ਹੀ ਪੇਡਾ ਸੀ, ਉਹਦੇ ਵਿੱਚ ਤਿੰਨ ਬੱਲੀਆਂ ਤੀਆਂ।
ਅੱਛਾ ਜੀ।
ਉਹ ਤਿੰਨੇ ਬੱਲੀਆਂ ਨੂੰ ਮਤਲਬ ਸਾਂਭ ਕੇ ਭੋਰ ਕੇ ਉਦੋਂ ਬਾਅਦ ਮੈਂ ਕੁਛ ਇੱਥੇ ਬੀਜੀ।
ਅੱਛਾ ਜੀ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਫਸਲ ਜਿਹੜੀ ਹੁਣ ਜਮਾ ਪੱਕ ਕੇ ਤਿਆਰ ਹੋ ਚੁੱਕੀ ਆ। ਮੇਰੇ ਹੱਥ ਵਿੱਚ ਤੁਸੀਂ ਕਣਕ ਦੀ ਬੱਲੀ ਦੇਖ ਸਕਦੇ ਹੋ। ਬੱਲੀ ਦੀ ਇੱਕ ਕਣਕ ਦੀ ਬੱਲੀ ਦੇ ਵਿੱਚ ਇੰਨੇ ਦਾਣਿਆਂ ਦੀ ਗਿਣਤੀ ਕਿਸੇ ਕਿਸਮ ਵਿੱਚ ਨਹੀਂ ਹੋਈ। ਕਿਸਾਨ ਨੇ ਇਸ ਬੀਜ ਦੇ ਉੱਪਰ ਬਹੁਤ ਸਾਰੀ ਮਿਹਨਤ ਕੀਤੀ ਆ। ਪਹਿਲਾਂ ਤਾਂ ਬਾਈ ਤੋਂ ਆਪਾਂ ਪਿੰਡ ਪੁੱਛਾਂਗੇ ਕਿਹੜਾ ਹੈ ਤੇ ਕਿੰਨੀ ਕੁ ਬਾਈ ਜਿਹੜੀ ਖੇਤੀ ਕਰਦਾ ਹੈ, ਤੇ ਫਿਰ ਤੁਹਾਨੂੰ ਕਿਸਮ ਦੇ ਬਾਰੇ ਵੀ ਦੱਸਾਂਗੇ ਵੀ ਇਹ ਕਿਸਮ ਕਿਸਾਨ ਨੇ ਕਿਸ ਤਰ੍ਹਾਂ ਜਿਹੜੀ ਪੈਦਾ ਕੀਤੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਨਾਮ ਕੀ ਆਪਣਾ?
ਮੋਹਨ ਸਿੰਘ ਹੈ ਜੀ।
ਪਿੰਡ ਜੀ?
ਕਿਸ਼ਨਗੜ੍ਹ।
ਜ਼ਿਲ੍ਹਾ ਜੀ?
ਜ਼ਿਲ੍ਹਾ ਮਾਨਸਾ ਜੀ।
ਮਾਨਸਾ ਜੀ। ਤੇ ਬਾਬਾ ਜੀ ਠੀਕ ਹੈ ਜੀ।
ਬਲਾਕ ਬੁਢਲਾਡਾ।
ਜਿਹੜੀ ਬਾਈ ਇਹ ਕਿਸਮ ਹੈਗੀ ਬੱਲੀ ਦੀ ਲੈਂਥ ਜਿਹੜੀ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਐਨੀ ਬੱਲੀ ਦੀ ਲੈਂਥ ਅੱਜ ਤੱਕ ਕਿਸੇ ਕਿਸਮ ਦੀ ਨਹੀਂ ਹੋਈ। ਬੱਲੀ ਦੇ ਵਿੱਚ ਜਿਹੜੀ ਦਾਣਿਆਂ ਦੀ ਗਿਣਤੀ ਹੈ ਤੁਹਾਨੂੰ ਉਹ ਵੀ ਦੱਸਾਂਗੇ। ਪਹਿਲਾਂ ਤਾਂ ਜੀ ਬਾਈ ਜਿਹੜਾ ਬੀਜ ਹੈਗਾ, ਤੁਸੀਂ ਇਹ ਬੀਜ ਕਿਸ ਤਰ੍ਹਾਂ ਤਿਆਰ ਕੀਤਾ ਸੀਗਾ?
ਇਹ ਕਿਸ ਤਰ੍ਹਾਂ ਤਾਂ ਜੀ ਇੱਕੋ ਹੀ ਪੇਡਾ ਸੀ, ਉਹਦੇ ਵਿੱਚ ਤਿੰਨ ਬੱਲੀਆਂ ਤੀਆਂ।
ਅੱਛਾ ਜੀ।
ਉਹ ਤਿੰਨੇ ਬੱਲੀਆਂ ਨੂੰ ਮਤਲਬ ਸਾਂਭ ਕੇ ਭੋਰ ਕੇ ਉਦੋਂ ਬਾਅਦ ਮੈਂ ਕੁਛ ਇੱਥੇ ਬੀਜੀ।
ਅੱਛਾ ਜੀ।
ਅੱਛਾ ਜੀ, ਉਹਨਾਂ ਨੂੰ ਮਤਲਬ ਜਿਵੇਂ ਆਪਾਂ ਸੌ ਦਾਣੇ ਦੀ ਐਵਰੇਜ ਕਰਦੇ ਹਾਂ ਜਾਂ ਵੱਧ ਘੱਟ ਵੀ।
ਹਾਂਜੀ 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 ਹਾਂਜੀ।
ਹਾਂ। ਅੱਛਾ ਜੀ, ਉਹਦੇ ਨਾਲ ਫਿਰ ਆਪਾਂ ਨੂੰ ਪਤਾ ਹੀ ਹੈ ਜੀ ਤਿੰਨ ਸੌ ਪੇਡਾ ਤਾਂ ਹੋ ਹੀ ਗਿਆ।
ਅੱਛਾ ਅੱਛਾ ਜੀ।
ਹਾਂ ਹਾਂ, ਫਿਰ ਉਹਨੂੰ ਭੋਰ ਕੇ ਫਿਰ ਅਗਲੇ ਸਾਲ ਮੈਂ ਫੇਰ ਲਾਈ।
ਠੀਕ ਹੈ ਜੀ।
ਹਾਂ, ਉਹਦੇ ਵਿੱਚੋਂ ਹੋਰ ਵੱਧ ਗਿਆ।
ਠੀਕ ਹੈ।
ਅੱਛਾ ਜੀ, ਫਿਰ ਉਹ ਆਪਣਾ ਪੰਦਰਾਂ ਕੁ ਲੀਟਰ ਵਾਲੀ ਪੀਪੀ ਤੀ, ਜਿਵੇਂ ਆਪਣੇ ਘਿਓ ਘੂ ਵਾਲੀਆਂ ਆਉਂਦੀਆਂ ਨੇ।
ਅੱਛਾ ਅੱਛਾ, ਠੀਕ ਹੈ।
ਹਾਂ, ਉਹ ਭਰ ਗਈ।
ਅੱਛਾ, ਕਣਕ ਦੇ ਬੀਜ ਦੀ ਮਤਲਬ ਉਹ ਭਰ ਗਈ ਸੀਗੀ।
ਬੀਜ ਦੀ ਬੀਜ ਦੀ ਭਰ ਗਈ ਜੀ। ਹਾਂ, ਬੀਜ ਦੀ ਭਰ ਗਈ।
ਠੀਕ ਹੈ।
ਫਿਰ ਉਹ ਬੀਜੀ ਜੀ ਮੈਂ ਢਾਈ ਤਿੰਨ ਕਣਾਂ ਕਰ ਲਓ।
ਅੱਛਾ, ਮੰਨ ਕੇ ਕੋਈ ਕੋਈ ਮੰਨ ਕੇ ਬੀਜ ਲਾਇਆ ਸੀ, ਉਹਦੇ ਵਿੱਚ ਅਲੱਗ ਦੀਆਂ ਬੱਲੀਆਂ ਸੀਗੀਆਂ ਤਿੰਨ ਚਾਰ ਬੱਲੀਆਂ, ਤੁਸੀਂ ਉਹਦੇ ਉੱਪਰੋਂ ਜਿਹੜਾ ਮਲਟੀਪਲਾਈ ਕਰਕੇ ਜਿਹੜਾ ਬੀਜ ਅੱਗੇ ਵਧਾ ਲਿਆ।
ਹਾਂ ਹਾਂ, ਬਸ। ਹਾਂ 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 ਜੀ, ਹਾਂ, ਅੱਗੇ ਵਧਾਇਆ ਜੀ।
ਹੁਣ ਇਹਦਾ ਕਿੰਨਾ ਰਕਬਾ ਲੱਗ ਗਿਆ ਐਤਕੀ ਟੋਟਲ?
ਹੁਣ ਮੇਰੇ ਲੱਗਿਆ ਇਹ ਚਾਰ ਕਿੱਲੇ ਲੱਗੇ ਨੇ ਹੁਣ।
ਚਾਰ ਕਿੱਲੇ ਲੱਗੇ।
ਹਾਂ, ਬੱਤੀ ਕਨਾਲਾਂ ਦੇ ਲਗਭਗ।
ਅੱਛਾ ਜੀ।
ਹਾਂ,
ਤੇ ਬੀਜ ਕਿੱਲੇ ਦਾ ਕਿੰਨਾ ਪਾਇਆ ਸੀਗਾ ਜਦੋਂ ਕਣਕ ਬੀਜੀ ਇਹ?
ਬੀਜ ਤਾਂ ਜੀ ਇਹ ਆਪਣਾ ਪੈਂਤੀ ਤੋਂ ਚਾਲੀ, ਉਦੋਂ ਵੱਧ ਪਾਉਣ ਦਾ ਕੋਈ ਕੋਈ ਵੀ ਬੀਜ ਨਾ ਪਾਇਆ ਕਰੋ। ਚਾਲੀ ਕਿੱਲੋ ਤਾਂ ਐਵਰੇਜ ਹਰੇਕ ਦੀ, ਉਦੋਂ ਵੱਧ ਨਹੀਂ ਪਾਉਣਾ ਹੈਗਾ।
ਠੀਕ ਹੈ। ਡੀਏਪੀ ਕਿੰਨੀ ਪਾਈ ਸੀ ਫਿਰ ਥੱਲੇ?
ਜੇ ਆਪਾਂ ਸੱਠ, ਹਾਂ, ਡੀਏਪੀ ਇੱਕ ਥੈਲਾ ਪਾਇਆ, ਯੂਰੀਆ ਦੇ ਤਿੰਨ ਪਾਏ।
ਯੂਰੀਆ? ਅੱਛਾ ਜੀ।
ਹਾਂਜੀ
ਤੇ ਕਿਸਾਨ ਭਰਾਵੋ, ਇਹ ਬੀਜ ਆ ਜਿਹੜਾ ਇੱਕ ਅਨੋਖਾ ਬੀਜ ਹੈ। ਕੋਈ ਇਸ ਬੀਜ ਦਾ ਜਿਹੜਾ ਨਾਮ ਨਹੀਂ ਹੈਗਾ, ਕੋਈ ਕਿਸੇ ਯੂਨੀਵਰਸਿਟੀ ਵੱਲੋਂ ਨਹੀਂ ਸਿਫਾਰਿਸ਼ ਕੀਤਾ ਹੋਇਆ। ਇਸ ਕਿਸਾਨ ਨੇ ਇਸ ਬੀਜ ਨੂੰ ਜਿਹੜਾ ਖੁਦ ਤਿਆਰ ਕੀਤਾ ਹੈ। ਇੱਕ ਬੱਲੀ ਦੇ ਵਿੱਚ ਬਈ ਦਾਣਿਆਂ ਦੀ ਗਿਣਤੀ ਦੱਸ ਦਿਓ ਕਿਸਾਨਾਂ ਨੂੰ ਕਿੰਨੀ ਕੁ ਹੈ ਘੱਟੋ ਘੱਟ?
ਇੱਕ ਸੌ ਤੇਈ ਦੇ ਲਗਭਗ ਨੇ, ਘੱਟੋ ਘੱਟ ਇੱਕ ਸੌ ਤੇਈ ਤੋਂ ਪਲੱਸ ਉੱਪਰ ਨੇ, ਇੱਕ ਸੌ ਚਾਲੀ ਵੀ ਹੋ ਜਾਂਦੇ ਨੇ, ਇੱਕ ਸੌ ਪੈਂਤੀ।
ਅੱਛਾ ਜੀ। ਮੰਨ ਕੇ ਵੀ ਇੱਕ ਸੌ ਇੱਕ ਸੌ ਤੇਈ ਤੋਂ ਇੱਕ ਸੌ ਪੱਚੀ ਦਾਣੇ ਤਾਂ ਹੈਗੇ ਹੀ ਹੈਗੇ।
ਹਾਂਜੀ ਹਾਂਜੀ
ਹਾਂਜੀ ਹਾਂ
ਪਹਿਲਾਂ ਆਪਾਂ ਜਿਹੜੀ ਬੱਲੀ ਹੈ, ਬੱਲੀ ਦੇ ਵਿੱਚ ਦਾਣਿਆਂ ਦੀ ਗਿਣਤੀ ਕੀਤੀ ਹੈ, ਘੱਟੋ ਘੱਟ ਜਿੰਨੇ ਚੰਗੇ ਦਾਣੇ ਸੀਗੇ ਇੱਕ ਸੌ ਤੇਈ ਤੋਂ ਇੱਕ ਸੌ ਚੌਵੀ ਦਾਣੇ
ਹਾਂਜੀ
ਹਾਂਜੀ ਹਾਂਜੀ।
ਮੰਨ ਕੇ ਚੱਲ ਹੈਗੇ ਸੀਗੇ।
ਹਾਂਜੀ।
ਜੇ ਗੱਲ ਕਰੀਏ ਕਿਸਾਨ ਭਰਾਵੋ, ਜਿਹੜੀ ਹਾਈਟ ਹੈਗੀ ਕਣਕ ਦੀ ਹਾਈਟ ਵੀ ਨੋਰਮਲ ਕਣਕਾਂ ਦੇ ਬਰੋਬਰ ਹੈਗੀ। ਕੋਈ ਬਾਈ ਡਿੱਗਣ ਦੀ ਪ੍ਰੋਬਲਮ ਆਈ ਸੀਗੀ ਇਹਨੂੰ?
ਨਾ ਜੀ ਨਾ ਜੀ, ਕੋਈ ਖੜੀ ਹੈ ਜੀ।
ਨਾ ਜੀ, ਕੋਈ ਡਿੱਗੀ ਨਾ, ਤੁਸੀਂ ਆਪ ਹੀ ਦੇਖ ਲਓ, ਹੁਣ ਆਪਾਂ ਨੂੰ ਦੱਸੀ ਜਾਂਦੀ ਹੈ ਵੀ ਸਾਰੀ ਸਾਰੀ।
ਠੀਕ ਹੈ ਬਾਈ। ਜਦੋਂ ਤੁਸੀਂ ਮੰਨ ਲਾ ਕਣਕ ਬੀਜੀ ਹੈ, ਜਿਵੇਂ ਸ਼ੁਰੂਆਤੀ ਤੌਰ 'ਤੇ ਮੈਗਨੀਜ਼ ਦੀ ਪ੍ਰੋਬਲਮ ਆਉਂਦੀ ਹੈ ਜਾਂ ਕਣਕ ਪੀਲਾਪਨ ਜ਼ਿਆਦਾ ਦਿਖਾਉਂਦੀ, ਕੋਈ ਇਸ ਤਰ੍ਹਾਂ ਦੀ ਖਰਚਾ ਫਾਲਤੂ ਖਰਚਾ ਕਰਨਾ ਪਿਆ ਸੀ
ਹਾਂਜੀ।
ਨਾ ਨਾ,
ਨਾ ਜੀ, ਹੋਈ ਨਹੀਂ, ਹੋਈ
ਕਿਸੇ ਦੇ ਉੱਪਰ?
ਕੁਛ ਨਹੀਂ ਕਰਿਆ ਜੀ।
ਹੋਈ ਨਹੀਂ ਕੋਈ।
ਅੱਛਾ ਜੀ।
ਨਾ ਜੀ।
ਤੇ ਬਾਈ ਫਿਰ ਇਹ ਬੀਜ ਜਿਹੜਾ ਹੁਣ ਤੁਸੀਂ ਮੰਨ ਕੇ ਚੱਲੋ ਕਾਫੀ ਤੁਹਾਡੀਆਂ ਵੀਡੀਓ ਪੈ ਚੁੱਕੀਆਂ ਨੇ, ਤੁਹਾਨੂੰ ਕਿਸਾਨ ਇਸ ਬੀਜ ਦੀ ਡਿਮਾਂਡ ਕਰਦੇ ਹੈਗੇ?
ਹਾਂਜੀ, ਕਰਦੇ ਆ ਜੀ।
ਬਹੁਤ ਕਰਦੇ ਜੀ, ਖੇਤ
ਅੱਛਾ ਜੀ।
ਹਾਂ ਜੀ ਹਾਂ, ਖੇਤ ਦੇਖਦੇ ਨੇ।
ਜਾ ਕੇ ਦੇਖਦੇ ਨੇ, ਬੁੱਕ ਕਰਦੇ ਨੇ।
ਅੱਛਾ ਜੀ।
ਹਾਂ, ਅੱਖੀਂ ਦੇਖ ਕੇ ਫਿਰ ਬੁੱਕ ਕਰਕੇ ਜਾਂਦੇ ਆ।
ਹਾਂ ਜੀ।
ਠੀਕ ਹੈ, ਠੀਕ ਹੈ। ਤੇ ਬਈ ਇੱਕ ਗੱਲ ਹੋਰ, ਇਸ ਬੀਜ ਦੇ ਬਾਰੇ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਜਿਵੇਂ ਤੁਹਾਡੇ ਤਿੰਨ ਚਾਰ ਏਕੜ ਇਸ ਕਿਸਮ ਦੇ ਲੱਗੇ ਹੋਏ ਹੈਗੇ, ਕਿਸਾਨਾਂ ਨੂੰ ਇਸ ਕਿਸਮ ਦੇ ਬਾਰੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂ ਜੀ ਹਾਂ ਜੀ। ਸੁਨੇਹਾ ਤਾਂ ਇਹੀ ਹੈ ਜੀ, ਜਿਹਦਾ ਚਿੱਤ ਮੰਨਦਾ ਉਹ ਬੀਜ ਲੈ ਸਕਦਾ।
ਅੱਛਾ ਜੀ।
ਹਾਂ, ਖੇਤ ਆ ਕੇ ਜ਼ਰੂਰ ਦੇਖ।
ਹਾਂ, ਖੇਤ ਆ ਕੇ ਦੇਖੋ, ਕਣਕ ਇਹ ਇੱਕ ਹਫ਼ਤਾ ਅਹੀਂ ਖੜੀ ਰਹੂਗੀ, ਮਤਲਬ ਜੇ ਕੱਚੀ ਹੈ।
ਠੀਕ ਹੈ ਜੀ। ਹਾਂਜੀ, ਕੱਚੀ ਹੈ ਕਣਕ ਹਲੇ, ਮੰਨ ਕੁਛ ਬਾਰਿਸ਼ ਵੀ ਪੈ ਗਈ।
ਹਾਂ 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 ਹਾਂ। ਹੁਣ ਹਫ਼ਤੇ ਤੋਂ ਬਾਅਦ ਆਪਾਂ ਕਿਹਨੂੰ ਉਡੀਕਾਂਗੇ ਜੀ? ਫਿਰ ਉਸ ਤੋਂ ਬਾਅਦ ਤਾਂ ਵੱਢ ਕੇ ਇਹਨੂੰ ਬੀਜ ਵਾਸਤੇ ਵੇਚਾਂਗੇ।
ਹਾਂਜੀ, ਵਿੱਚ ਕਿਸਾਨ ਭਰਾ ਕਹਿੰਦਾ ਬਈ ਯਾਰ ਪਤਾ ਨਹੀਂ ਉਹ ਵੀ ਆ, ਪਤਾ ਨਹੀਂ ਹੋਰ ਆ, ਵੀ ਅੱਜ ਦੀ ਘੜੀ ਜਿਹੜੀ ਕਿਸਮ ਹੈ ਤਿੰਨ ਏਕੜ ਖੜੇ ਹੈਗੇ ਸਾਰਾ ਜਿਹੜਾ ਪਲਾਟ ਦੇ ਵਿੱਚ, ਜਿੱਥੋਂ ਮਰਜ਼ੀ ਤੁਸੀਂ ਆ ਕੇ ਦੇਖ ਸਕਦੇ ਹੋ।
ਹਾਂ, ਕੋਈ ਬੰਦਾ ਦੇਖ ਸਕਦਾ। ਹਾਂ ਜੀ ਹਾਂ ਜੀ, ਜਿਵੇਂ ਤੁਸੀਂ ਖੜੇ ਹੋ ਐਵੇਂ ਕੋਈ ਖੜ।
ਹਾਂ, ਜਿੱਦੇ ਤੁਸੀਂ ਕਣਕ ਵੱਢੋਗੇ ਕਿਸਾਨਾਂ ਨੂੰ ਬੁਲਾ ਵੀ ਲਓ, ਜਿਹੜੇ ਕਿਸਾਨਾਂ ਨੂੰ ਇਹ
ਹਾਂ, ਉਹਦੇ
ਹਾਂ ਜੀ ਹਾਂ ਜੀ ਹਾਂ ਜੀ,
ਸੀਡ ਦੀ ਜ਼ਰੂਰਤ
ਕਾ
ਉਹਨਾਂ ਨੂੰ ਹਾਂ ਬੁਲਾਇਆ ਜੀ,
ਹੈਗੀ ਹੈ।
ਨੰਬਰ ਹੈਗਾ ਜੀ ਸਾਡੇ ਕੋਲ, ਕਾਲ ਕਰਾਂਗੇ ਤੇ।
ਬੁਲਾਇਆ ਵੀ, ਹਾਂ ਜੀ, ਨੰਬਰ ਹੈਗੇ ਨੇ, ਕਾਲ
ਅੱਛਾ ਜੀ।
ਹਾਂਜੀ, ਜਿਹਦੇ ਮਸ਼ੀਨ ਲੱਗਣੀ ਵਾਲਾ ਆਪਦੀ ਅੱਖੀਂ ਦੇਖ ਕੇ ਰਹੇ।
ਕਰਾਂਗੇ, ਹਾਂ ਬੁਲਾਵਾਂਗੇ। ਆਉਣਾ ਜਾਣਾ ਅਗਲੇ ਦੀ ਮਰਜ਼ੀ ਹੈ।
ਹੈਂ,
ਠੀਕ ਹੈ, ਠੀਕ ਹੈ ਜੀ।
ਹਾਂ ਜੀ ਹਾਂ ਜੀ
ਅਸੀਂ ਤਾਂ ਗੁਜ਼ਾਰਿਸ਼ ਕਰਦੇ ਹਾਂ ਵੀ ਆਹ ਲੋਕ ਆਉਣ ਇੱਥੇ, ਆਪਦਾ ਦੇਖ ਕੇ ਬਣਾਉਣ, ਕਿਤੇ ਕੱਲ੍ਹ ਨੂੰ ਫਿਰ ਉਹ ਅਗਲਾ ਕਹਿੰਦਾ ਵੀ ਪਤਾ ਨਹੀਂ ਹੋਰ ਦੇਤੀ, ਚਿੱਤ 'ਚ ਇਹ ਵੀ ਨਾ ਰਹੇ।
ਹਾਂਜੀ ਹਾਂਜੀ। ਠੀਕ ਹੈ।
ਆਪਦਾ ਆ ਕੇ ਮਸ਼ੀਨ ਨਾਲ ਲੱਗੂ, ਆਪਦਾ ਖੇਤੋਂ ਵੀ ਲੈ ਜਾ ਸਕਦੇ ਨੇ।
ਹਾਂ ਜੀ
ਠੀਕ ਹੈ, ਠੀਕ ਹੈ।
ਹੈਂ, ਅਸੀਂ ਤਾਂ ਇਹੀ ਕਹਿੰਦੇ ਹਰੇਕ ਨੂੰ।
ਹਾਂ ਜੀ।
ਪਿਛਲੇ ਸਾਲ ਵੀ ਬਈ ਕਿਸਾਨ ਕੋਈ ਬੀਜ ਲੈ ਕੇ ਗਏ ਸੀ ਕਿ ਨਾ ਆਪਾਂ ਨਹੀਂ ਲਿਆ ਸੀ?
ਪਿਛਲੇ ਸਾਲ ਤਾਂ ਜੀ ਵੀ ਤੈਨੂੰ ਦੱਸਿਆ ਸੀ ਵੀ ਵੀ ਉਹ ਵੀ ਲੈ ਕੇ ਤੇ ਇੱਕ ਮਤਲਬ ਅੱਠ ਕੁਆਂਟਲ, ਵੀ ਉਹ ਚਲੋ ਮੁੰਡੇ ਸਪਰੇਅ ਦਾ ਕੰਮ ਕਰਦੇ ਨੇ, ਉਹ ਲੈ ਗਏ ਤੇ ਉਦੋਂ ਬਾਅਦ ਆ ਸਾਡੇ ਕੋਲੇ ਖੜਾ ਹੈ, ਇਹਨਾਂ ਨੇ ਵੀ ਲਈ ਹੈ,
ਅੱਛਾ ਜੀ। ਠੀਕ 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 ਹੈ, ਠੀਕ ਹੈ।
ਹਾਂ
ਸੱਤਰ ਰੁਪਏ ਕਿਲੋ ਵੇਚੀ ਹੈ,
ਅੱਛਾ ਜੀ।
ਹਾਂ, ਗੁਆਂਢੀ ਲੈ ਕੇ ਯਾਰ ਜਿਹੜੇ ਮਲਾਜੇ ਵਾਲੇ ਬੰਦੇ ਅੱਗੇ।
ਐਤਕੀ ਪੰਜਾਹ ਰੁਪਏ ਕਿਲੋ ਹੈ।
ਠੀਕ ਹੈ। ਐਵਰੇਜ ਬਈ ਜੇ ਗੱਲ ਕਰੀਏ ਝਾੜ ਦੀ, ਪਹਿਲੇ ਸਾਲ ਤੁਸੀਂ ਥੋੜਾ ਏਰੀਆ ਲਾਇਆ, ਮਿਨੀਮਮ ਉਹਦੀ ਐਵਰੇਜ ਕਿੱਲੇ ਹਿਸਾਬ ਨਾਲ ਕਹਿ ਕੁ ਮਣ ਦੀ ਬਣਦੀ ਸੀ?
ਹੁਣ ਦੇਖੋ ਜੀ, ਆਪਾਂ ਇਹ ਨਹੀਂ ਕਹਿ ਸਕਦੇ ਵੀ ਅੱਜ ਜਿਹੜੀ ਅੱਜ ਕਣਕ ਵਢਾ ਰਹੇ ਨੇ, ਅੱਜ ਆਮ ਆਦਮੀ ਕਹਿ ਰਿਹਾ ਵੀ ਮੇਰੇ ਸੱਤਰ ਪੈ ਰਹੀ ਹੈ, ਤੇ ਉਹ ਐਤਕੀ ਕਣਕਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਪੀਲੀ ਕੁੰਗੀ ਨਹੀਂ ਹੈਗੀ, ਅੱਛਾ ਜੀ, ਜਾਂ ਕੋਈ ਹੋਰ ਕਾਰਨ ਗੈਰੀ ਨਹੀਂ ਹੈਗੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਹ ਤਾਂ ਜੀ ਹੁਣ ਪਈ ਜਾਂਦਾ, ਇਹ ਤਾਂ ਉਹ ਤੋਂ ਵੱਧੇ ਨਿਕਲਦੀ ਹੈ, ਘੱਟ ਕਿਵੇਂ ਨਿਕਲੂਗੀ?
ਠੀਕ ਹੈ, ਠੀਕ ਹੈ। ਹਾਂਜੀ, ਬਾਕੀ ਹਾਲੇ ਬਈ ਕਣਕਾਂ ਕੱਟੀਆਂ ਵੀ ਨਹੀਂ ਗਈਆਂ ਹੈਗੀਆਂ, ਆਪਾਂ ਅੰਦਾਜ਼ਾ ਨਹੀਂ ਲਾ, ਹੁਣ ਲਾ ਲਓ ਤੁਹਾਡੇ ਕਿੰਨੀ ਜ਼ਿਆਦਾ ਕਣਕ ਹੈ, ਘੱਟੋ ਘੱਟ ਇੱਕ ਮਸ਼ੀਨ ਤੁਹਾਡੇ ਕੋਲੇ ਚੱਲਦੀ ਹੈ,
ਨਹੀਂ, ਉਹੀ ਗੱਲ ਹੈ। ਹਾਂ ਜੀ ਹਾਂ ਜੀ ਹਾਂ
ਹਾਂਜੀ ਹਾਂਜੀ।
ਹਾਂ ਜੀ,
ਜੇ ਵੀਹ ਕਿੱਲਿਆਂ ਦੇ ਵਿੱਚ ਇੱਕ ਕਿੱਲਾ ਵੱਢਿਆ ਜਾਊ ਉਹਦੇ ਨਾਲ ਵੀ ਝਾੜ ਦੀ
ਨਾ ਕੋਈ ਐਵਰੇਜ ਨਹੀਂ ਬਣੀ,
ਨਾ ਕੋਈ ਪ੍ਰੋਬਲਮ ਨਹੀਂ ਆਉਂਦੀ।
ਐਵਰੇਜ ਨਹੀਂ ਬਣਦੀ।
ਹਾਂ ਜੀ
ਐਵਰੇਜ ਨਹੀਂ ਬਣੀ।
ਜਿੱਦੇ ਤੁਹਾਡੀ ਇਹ ਫਸਲ ਕੱਟੀ ਜਾਣੀ ਹੈ, ਜਿੱਦੇ ਇਹ ਕੰਡੇ ਤੇ ਜਾਣੀ ਹੈ ਬਾਈ,
ਹਾਂ ਜੀ
ਹਾਂਜੀ
ਉੱਦੇ ਵੀ ਆਪਾਂ ਜਿਹੜੀ ਤੁਹਾਡੀ ਇੱਕ ਵੀਡੀਓ ਬਣਾ ਕੇ ਲਿਜਾਵਾਂਗੇ।
ਹਾਂ ਜੀ ਹਾਂ ਜੀ
ਕਾਰਨ ਬਾਈ ਅੱਜ ਵੈਰਾਈਟੀ ਖੜੀ ਨੂੰ ਦੇਖ ਕੇ ਆਪਾਂ ਹੋਰ ਅੰਦਾਜ਼ਾ ਲਾ ਸਕਦੇ ਹਾਂ, ਹੋ ਸਕਦਾ ਵੀ ਜਿੱਦੇ ਇਹ ਕੰਡੇ ਤੇ ਬਾਗੀ ਜਾਂ ਜਿੱਦੇ ਇਹਦਾ ਫਰਸੀ ਕੰਡਾ ਹੋ ਗਿਆ, ਹੋ ਸਕਦਾ ਕਹਿਣ ਤੋਂ ਦੋ ਚਾਰ ਮਣ ਵੱਧ ਵੀ ਸਕਦੀ ਹੈ।
ਹਾਂ, ਤਾਂ ਅੰਦਾਜ਼ਾ ਹੀ ਹੈ ਜੀ। ਹਾਂ ਜੀ
ਹਾਂਜੀ ਹਾਂਜੀ,
ਹਾਂ ਜੀ ਹਾਂ ਜੀ, ਇਹ ਤਾਂ ਹੈਗੀ ਹੀ ਹੈ,
ਜਿਵੇਂ ਤੁਸੀਂ ਕਹਿ ਦੇ ਸੱਤਰ ਤੋਂ ਪਝੱਤਰ ਮਣ ਜਾਂ ਅੱਸੀ ਮਣ ਜਿੰਨੀ ਵੀ ਤੁਸੀਂ ਕਹੀ ਹੈ ਵੀ ਉਸ ਤੋਂ ਬਾਈ ਇਹ ਵੱਧ ਵੀ ਸਕਦੀ ਹੈ।
ਹੋ ਸਕਦੀ ਹੈ ਜੀ, ਹੋ ਸਕਦੀ ਹੈ, ਹੋ ਸਕਦੀ ਹੈ। ਹਾਂ
ਕਾਰਨ ਬਈ ਮੇਰੀ ਆਦਤ ਹੈ ਕਿ ਜਿੰਨੀਆਂ ਮੇਰੇ ਚੈਨਲ ਦੇ ਉੱਪਰ ਵੀਡੀਓ ਪੈਂਦੀਆਂ ਨੇ, ਮੈਂ ਕਿਸਾਨ ਦੀਆਂ ਪਹਿਲਾਂ ਖੇਤ ਦੇ ਵਿੱਚ ਵੀਡੀਓ ਬਣਦੀ ਹੈ, ਫਿਰ ਕੰਡੇ ਦੀ ਵੀ ਵੀਡੀਓ ਜਾ ਕੇ ਬਣਦੀ ਹੈਗੀ।
ਹਾਂ ਜੀ ਹਾਂ ਜੀ, ਬਣਦੀ ਹੈ, ਸਾਰਾ ਕੁਝ ਬਣਦਾ ਹੈ।
ਠੀਕ ਹੈ ਬਾਈ।
ਤੇ ਦੂਸਰੀ ਗੱਲ ਬਾਈ, ਜਦੋਂ ਆਪਾਂ ਨੇ ਇਹ ਤੁਸੀਂ ਹਾਰਵੈਸਟਿੰਗ ਦੀ ਕਟਾਈ ਕਰਾਓਗੇ, ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਮਸ਼ੀਨ ਦਾ ਜਿਹੜਾ ਟੈਂਕ ਪੂਰਾ ਸਾਫ਼ ਕਰਵਾ ਲਿਓ, ਕਾਰਨ ਬਈ
ਹਾਂ ਜੀ, ਇਹ ਨਹੀਂ, ਇਹ ਮੈਨੂੰ ਹੋਰ ਹੈ ਜੀ, ਮੈਨੂੰ ਰਾਏ ਵੀ ਦਿੱਤੀ ਹੈ ਕਈ ਬੰਦਿਆਂ ਨੇ ਵੀ ਜਦੋਂ ਤੁਸੀਂ ਜਦੋਂ ਤੁਸੀਂ ਮਸ਼ੀਨ ਨਾਲ ਵਢਾਓਗੇ, ਹੁਣ ਹੱਥਾਂ ਨਾਲ ਤਾਂ ਇਹ ਵੱਢਦੀ ਨਹੀਂ ਹੈਗੀ।
ਹਾਂਜੀ, ਉਹਨਾਂ ਨਾਲ ਬੀਜ ਮਿਕਸ ਨਹੀਂ ਹੁੰਦਾ। ਹਾਂਜੀ, ਵੱਢੀ ਨਹੀਂ ਜਾਣੀ ਜੀ।
ਹੁਣ ਜੇ ਅਸੀਂ ਹੜੰਬੇ ਤੋਂ ਕਟਾਉਂਦੇ ਹਾਂ, ਹੜੰਬੇ ਦੇ ਕਟਾਉਣ ਨਾਲ ਵੀ ਦਾਣੇ ਰਲ ਜਾਂਦੇ ਨੇ।
ਹਾਂਜੀ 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 ਹਾਂਜੀ
ਅੱਛਾ, ਸਾਨੂੰ ਤਾਂ ਇਹ ਰਾਏ ਦਿੱਤੀ ਹੈ ਜਿਹੜੇ ਮਤਲਬ ਕਿਸਾਨਾਂ ਨੇ ਵੀ ਬੁੱਕ ਕਰਾਇਆ, ਉਹ ਕਹਿੰਦੇ ਵੀ ਇੱਕ ਕੱਟ ਲਵਾ ਲਓ, ਇੱਕ ਕੱਟ ਲਵਾ ਕੇ ਉਹਨੂੰ ਅੱਡ ਲਹਾ ਦਿਓ ਪੱਲੇ ਤੇ, ਉਦੋਂ ਬਾਅਦ ਸਾਰੀ ਕਟਾਈ ਆ ਜੇ, ਫਿਰ ਉਹਦੇ ਵਿੱਚ ਦਾਣੇ ਮਤਲਬ ਪਾਉਂਦੇ ਵੀ।
ਹਾਂਜੀ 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 ਜਿਵੇਂ ਇੱਕ ਸਾਈਡ ਤੇ ਇੱਥੇ ਤੱਕ ਕਟਰ ਲਵਾ ਲਓ, ਮਤਲਬ ਪੰਜ ਚਾਰ ਮਣ ਕਣਕ ਟੈਂਕ ਦੇ ਵਿੱਚ ਪਾ ਲਓ, ਉਸ ਤੋਂ ਬਾਅਦ ਉਹਨੂੰ ਟੈਂਕ ਨੂੰ ਉਹ ਸਾਫ਼ ਹੀ ਹੋ ਜਾਊਗਾ ਟੈਂਕ।
ਹਾਂ ਜੀ, ਹਾਂ ਜੀ, ਹਾਂ ਹਾਂ ਜੀ, ਹਾਂ ਜੀ, ਹਾਂ ਹਾਂ ਹਾਂ, ਉਹ ਸਾਫ਼ ਹੋ ਜਾਊਗਾ ਜੀ। ਹਾਂ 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 ਜੀ,
ਕਾਰਨ ਬਈ ਦੇਖੋ, ਤੁਸੀਂ ਨੇ ਜੀ ਬਹੁਤ ਮਿਹਨਤ ਕੀਤੀ ਆ, ਇੱਕ ਇੱਕ ਦੋ ਦੋ ਬੱਲੀਆਂ ਤੋਂ ਤੁਸੀਂ ਜਿਹੜਾ ਬੀਜ ਅੱਗੇ ਤਿਆਰ ਕੀਤਾ, ਇੰਨੀ ਮਿਹਨਤ ਕੋਈ ਨਹੀਂ ਕਰਦਾ ਹੈਗਾ।
ਹਾਂ ਜੀ, ਹਾਂ ਜੀ। ਨਹੀਂ ਕਰਦਾ ਨਹੀਂ ਹੈਗਾ ਜੀ।
ਤੇ ਅਗਲਾ ਕਹਿੰਦਾ ਯਾਰ ਵੀ ਇੱਕ ਆਪਾਂ ਨੇ ਕਿੱਲਾ ਬੀਜ ਲਿਆ, ਜੇ ਬੱਲੀ ਛੋਟੀ ਹੈ ਚਾਹੇ ਵੱਡੇ ਵਾਲਾ ਕਹਿੰਦਾ ਵੱਢ ਵਿੱਚ।
ਨਹੀਂ ਕਰ ਨਹੀਂ ਰਿਹਾ ਜੀ।
ਤੁਸੀਂ ਨੇ ਇੰਨੀ ਮਿਹਨਤ ਕੀਤੀ, ਅੱਜ ਤੁਹਾਡੀ ਮਿਹਨਤ ਦਾ ਜਿਹੜਾ ਤੁਹਾਡਾ ਮੁੱਲ ਵੀ ਪੈ ਰਿਹਾ।
ਹਾਂ, ਵੱਢ ਵਿੱਚ। ਹਾਂ, ਮੁੱਲ ਮਿਲ ਰਿਹਾ, ਮਿਲ ਰਿਹਾ।
ਕਾਰਨ ਬਈ ਦੇਖ, ਆਪਾਂ ਇਹ ਨਹੀਂ ਕਹਿੰਦੇ ਵੀ ਇੱਕ ਚੀਜ਼ ਪੰਜਾਹ ਰੁਪਏ ਕਿਲੋ ਵਿਕਦੀ, ਇੱਕ ਚੀਜ਼ ਸੱਠ ਰੁਪਏ ਕਿਲੋ ਵੀ, ਜਿਹੜੀ ਸੱਠ ਰੁਪਏ ਕਿਲੋ ਚੀਜ਼ ਵਿਕਦੀ ਉਹਦੇ ਵਿੱਚ ਮਿਹਨਤ ਵੀ ਹੁੰਦੀ ਹੈ ਬੰਦੇ ਦੀ ਤੇ ਉਹਦਾ ਸਬਰ ਵੀ ਹੁੰਦਾ।
ਹੁੰਦੀ ਹੈ ਜੀ, ਹੁੰਦੀ ਹੈ।
ਤੁਹਾਡੇ ਤਿੰਨ ਸਾਲਾਂ ਦਾ ਸਬਰ ਸੀਗਾ ਬਾਈ, ਅੱਜ ਜਿਹੜਾ ਤੁਹਾਨੂੰ ਇਸ ਚੀਜ਼ ਦਾ ਜਿਹੜਾ ਮੁੱਲ ਮਿਲਿਆ ਹੈਗਾ।
ਹਾਂ ਜੀ, ਹਾਂ ਹਾਂ ਜੀ, ਹਾਂ ਜੀ,
ਮੈਂ ਮੇਰੇ ਕਿਸਾਨ ਭਰਾਵਾਂ ਨੂੰ ਰਿਕੁਐਸਟ ਕਰਦਾ ਵੀ ਜਿਹੜੇ ਕਿਸਾਨ ਪਲਾਟ ਦੇਖਣਾ ਚਾਹੁੰਦੇ ਨੇ, ਇਹ ਕਿਸ਼ਨਗੜ੍ਹ ਪਿੰਡ ਹੈਗਾ, ਮਾਨਸਾ ਜ਼ਿਲ੍ਹੇ ਦਾ ਲਾਸਟ ਪਿੰਡ ਹੀ ਕਹਿ ਸਕਦੇ, ਇਹ ਤੋਂ ਅੱਗੇ ਸੰਗਰੂਰ ਡਿਸਟ੍ਰਿਕਟ ਸਟਾਰਟ ਹੁੰਦਾ।
ਹਾਂ ਜੀ, ਮੁੱਲ ਮਿਲ ਰਿਹਾ ਜੀ। ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਬਰੇਟਿਆਂ ਤੋਂ ਜਦੋਂ ਆਪਾਂ ਲਹਿਰੇ ਨੂੰ ਜਾਂਦੇ ਹਾਂ, ਬਹਾਦਰਪੁਰ ਤੋਂ ਅੱਗੇ ਕਿਸ਼ਨਗੜ੍ਹ ਪਿੰਡ ਆਉਂਦਾ।
ਬਰੇਟਾ ਤੋਂ ਲਹਿਰਾ ਰੋਡ।
ਕਿਸ਼ਨਗੜ੍ਹ ਪਿੰਡ।
ਜੇ ਕਿਸੇ ਨੇ ਦੇਖਣਾ ਹੋਵੇ ਤਾਂ ਮਾਨਸਾ ਡਿਸਟ੍ਰਿਕਟ ਦੇ ਵਿੱਚ ਆ ਕੇ ਦੇਖ ਸਕਦਾ ਹੈ। ਨੰਬਰ ਕਿਸਾਨ ਦਾ ਸਕਰੀਨ ਦੇ ਸਾਈਡ ਦੇ ਉੱਪਰ ਚੱਲੀ ਜਾਂਦਾ। ਜੇ ਕਿਸੇ ਵੀ ਕਿਸਾਨ ਨੂੰ ਇਸ ਬੀਜ ਦੇ ਬਾਰੇ ਨੌਲੇਜ ਲੈਣੀ ਹੋਵੇ ਜਾਂ ਬੀਜ ਦੇ ਬਾਰੇ ਲੈਣਾ ਹੋਵੇ ਜਾਂ ਪਲਾਟ ਦੇਖਣਾ ਹੋਵੇ, ਅੱਜ ਤੋਂ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ, ਘੱਟ ਪੰਜ ਹੀ ਨੇ ਬਾਈ, ਪੰਜਵੇਂ ਛੇਵੇਂ ਦਿਨ ਤਾਂ ਇਹ ਮੈਨੂੰ ਲੱਗਦਾ
ਹਾਂ ਜੀ, ਹਾਂ ਜੀ, ਹਾਂ, ਬਣਾਉਣੀ ਪਊਗੀ।
ਹਾਂ, ਬਸ ਵੀਹ ਕੁ
ਕੱਟੀ ਜਾਣੀ ਹੈ।
ਹਾਂ ਜੀ, ਹਾਂ
ਤਰੀਕ ਤੱਕ ਮੰਨਣਾ ਜੀ, ਵੀਹ ਤਰੀਕ ਨੂੰ
ਕਾਰਨ ਬਈ
ਹਾਂ ਜੀ,
ਢਾਈ ਹੋਣੀ।
ਹੁਣ ਬਾਰਿਸ਼ ਪੈ ਗਈ, ਕਣਕਾਂ ਨੂੰ ਆਟੋਮੈਟਿਕ ਹੀ ਛਲਜਾ ਪੈ ਜਾਣਾ, ਇੱਕ ਲਾਤ ਲਾਟ ਜੀ ਜਿਹੜੀ ਨਿਕਲ ਜਾਣੀ।
ਉਹੀ ਗੱਲ ਹੈ ਜੀ। ਹਾਂ ਜੀ, ਹਾਂ
ਤੇ ਕਣਕ ਦਾ ਨਾੜ ਵੀ ਜਿਹੜਾ ਪੂਰਾ ਸਖਤ ਹੈਗਾ ਤੇ ਸਾਰਾ ਪਲਾਟ ਆਪਾਂ ਨੇ ਤੁਹਾਨੂੰ ਦਿਖਾਇਆ ਹੈਗਾ।
ਹਾਂ ਜੀ, ਹਾਂ ਜੀ, ਹਾਂ ਜੀ,
ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਕਿਸਾਨਾਂ ਨੂੰ ਇਸ ਵੀਡੀਓ ਆਪਣੇ ਇਸ ਵੈਰਾਈਟੀ ਦੇ ਬਾਰੇ ਪਤਾ ਲੱਗ ਸਕੇ, ਆਉਣ ਵਾਲੇ ਟਾਈਮ ਦੇ ਵਿੱਚ ਕੁਛ ਕੁਛ ਏਰੀਆ ਕਿਸਾਨ ਭਰਾ ਲਾ ਕੇ ਦੇਖਣ।
ਸਹੀ ਗੱਲ ਹੈ। ਹਾਂ ਜੀ, ਹਾਂ।
ਧੰਨਵਾਦ ਬਾਈ।